Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਅਮਰੀਕਾ ਦੀ ਸਰਕਾਰ ਵੱਲੋਂ ਇੱਕ ਸੌ ਚਾਰ ਭਾਰਤੀ ਜਿਹੜੇ ਅੰਮ੍ਰਿਤਸਰ ਦੇ ਰਾਜਾਸਾਂਸੀ ਹਵਾਈ ਅੱਡੇ ਤੇ ਪਹੁੰਚਾਏ ਗਏ ਨੇ, ਉਹਨਾਂ ਦੇ ਵਿੱਚੋਂ ਤੀਹ ਪੰਜਾਬੀ ਨੇ ਤੇ ਹੁਣ ਇਹਨਾਂ ਤੀਹ ਪੰਜਾਬੀਆਂ ਦੀਆਂ ਵੱਖੋ ਵੱਖਰੀਆਂ ਕਹਾਣੀਆਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਨੇ। ਜਿਵੇਂ ਕਿ ਤੀਹ ਪੰਜਾਬੀ ਇਹਨਾਂ ਦੇ ਵਿੱਚ ਸ਼ਾਮਲ ਨੇ Punjab ਦੇ ਵੱਖੋ ਵੱਖਰੇ ਜ਼ਿਲ੍ਹਿਆਂ ਤੋਂ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਦੁਆਬੇ ਏਰੀਏ ਦੇ ਨੇ, ਹਾਲਾਂਕਿ ਮਾਝੇ ਤੇ ਮਾਲਵੇ ਦੇ ਵੀ ਨੌਜਵਾਨ ਇਸ ਦੇ ਵਿੱਚ ਸ਼ਾਮਲ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ। ਉਹਨਾਂ ਦੀਆਂ ਵੱਖੋ ਵੱਖਰੀਆਂ ਕਹਾਣੀਆਂ ਸਾਹਮਣੇ ਆਈਆਂ ਨੇ। ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਰੁਪਈਆ ਲਾ ਕੇ ਇਹ ਨੌਜਵਾਨ ਜਿਹੜੇ ਨੇ ਅਮਰੀਕਾ ਗਏ ਸਨ, ਬਾਰਡਰ ਟੱਪ ਕੇ, ਕੋਈ ਮੈਕਸੀਕੋ ਦਾ ਬਾਰਡਰ ਟੱਪ ਕੇ ਗਿਆ ਸੀ ਤੇ ਕੋਈ ਸਮੁੰਦਰੀ ਜਹਾਜ਼ਾਂ ਦੇ ਰਾਹੀਂ ਅਮਰੀਕਾ ਪਹੁੰਚਿਆ ਸੀ। ਤੇ ਹੁਣ ਅਸੀਂ ਗੱਲ ਕਰਦੇ ਹਾਂ ਅੰਮ੍ਰਿਤਸਰ ਦੇ ਰਾਜਾ ਤਾਲ ਜਿਹੜਾ ਪਿੰਡ ਹੈ ਅਟਾਰੀ ਦੇ ਨਜ਼ਦੀਕ, ਉਸ ਦੇ ਨੌਜਵਾਨ ਅਰਸ਼ਦੀਪ ਦੀ। ਅਰਸ਼ਦੀਪ ਵੀ ਅਮਰੀਕਾ ਪਹੁੰਚਿਆ ਸੀ, ਜਿੱਥੋਂ ਉਸ ਨੂੰ ਪੈਰਾਂ ਦੇ ਵਿੱਚ ਬੇੜੀਆਂ ਤੇ ਹੱਥਾਂ ਦੇ ਵਿੱਚ ਹੱਥ ਕੜੀਆਂ ਪਾ ਕੇ ਭਾਰਤ ਵਾਪਸ ਭੇਜਿਆ ਗਿਆ। ਹਾਲਾਂਕਿ ਅਰਸ਼ਦੀਪ ਦੇ ਮਾਪਿਆਂ ਨੇ ਕਿਹਾ ਕਿ ਅਰਸ਼ਦੀਪ ਨੇ ਉਹਨਾਂ ਦੇ ਨਾਲ ਅਜਿਹੀ ਕੋਈ ਗੱਲ ਨਹੀਂ ਕੀਤੀ, ਮਾਪਿਆਂ ਨੂੰ ਉਸਨੇ ਨਹੀਂ ਦੱਸਿਆ ਕਿ ਉਹ ਕਿਹਨਾਂ ਹਾਲਾਤਾਂ ਦੇ ਵਿੱਚ ਅਮਰੀਕਾ ਤੋਂ ਭਾਰਤ ਪਰ ਪਰਤਿਆ ਹੈ। ਆਓ ਸੁਣ ਲੈਂਦੇ ਹਾਂ ਅਰਸ਼ਦੀਪ ਦੇ ਮਾਪਿਆਂ ਨੇ ਇਸ ਪੂਰੇ ਵਰਤਾਰੇ ਬਾਰੇ ਜਿਹੜਾ ਉਹਨਾਂ ਦੇ ਨਾਲ ਵਾਪਰਿਆ, ਪਰਿਵਾਰ ਦੇ ਨਾਲ ਵਾਪਰਿਆ ਵਾਪਰਿਆ ਉਸ ਦੇ ਬਾਰੇ ਕੀ ਕਿਹਾ।
ਅਸੀਂ ਜਦੋਂ ਕੱਲ੍ਹ ਟੀਵੀ ਦੀ ਸਕਰੀਨ ਤੇ ਦੇਖਿਆ ਵੀ ਭਾਰਤ ਵਿੱਚ ਜਿਹੜਾ ਵਿਮਾਨ ਇੱਕ ਜਹਾਜ਼ ਆਇਆ ਤੇ ਉਹਦੇ ਵਿੱਚ ਇੱਕ ਸੌ ਅੱਠ ਬੱਚਿਆਂ ਨੂੰ ਲੈ ਕੇ ਆਏ ਨੇ, ਤੇ ਜਦੋਂ ਅਸੀਂ ਉਹ ਵੇਖਿਆ ਤੇ ਸਾਡਾ ਹੀ ਮਨ ਬੈਠਿਆਂ ਬੈਠਿਆਂ ਦੇ ਵੇਖ ਕੇ ਭਾਵੁਕ ਹੋ ਗਿਆ। ਜਿਹੜੇ ਬੱਚਿਆਂ ਦੇ ਮਾਤਾ ਪਿਤਾ ਉੱਥੇ ਗਏ ਹੋਣਗੇ, ਜਿਨ੍ਹਾਂ ਦੇ ਬੱਚੇ ਆਏ ਹੋਣਗੇ, ਉਹਨਾਂ ਦੇ ਦਿਲ ਤੇ ਕੀ ਗੱਲ ਬੀਤਦੀ ਹੋਊਗੀ। ਜਿਹੜੇ ਇੱਕ ਬੱਚੇ ਆਪਣੇ ਭਵਿੱਖ ਬਣਾਉਣ ਵਾਸਤੇ ਬਾਹਰ ਗਏ ਸੀ ਤੇ ਬਾਹਰ ਜਾ ਕੇ ਰੋਜੀ ਰੋਟੀ ਕਮਾਉਣ ਵਾਸਤੇ ਗਏ ਤੇ ਆਪਣੀ ਜਿੰਨੀ ਪੂੰਜੀਪਤੀ ਆ ਤੇ ਸਾਰੀ ਹੀ ਬਰਬਾਦ ਕਰ ਲਈ ਉਹਨਾਂ ਨੇ। ਹੁਣ ਇਸ ਘਰ ਵਿੱਚ ਹੀ ਰਾਜਥਾਲ ਅਸੀਂ ਆਏ ਆ ਤੇ ਇਹਦੇ ਵਿੱਚ ਕਾਸ਼ ਦੇ ਘਰ ਆਣ ਕੇ ਦੇਖਿਆ ਤੇ ਘਰ ਵਿੱਚ ਕੋਈ ਮੱਝ ਨਹੀਂ ਹੈਗੀ, ਟਰਾਲੀ, ਟਰੈਕਟਰ, ਰੀਪਰ, ਛੇ ਕਨਾਲਾਂ ਪੈਲੀ ਬਹਿ ਕੀਤੀ, ਸਾਢੇ ਸਤਾਰਾਂ ਲੱਖ ਦੀ ਬੈਂਕ ਤੋਂ ਲਿਮਟ ਬਣਾਈ ਤੇ ਰਾਤੀ ਰੋ ਰਿਹਾ ਸੀ ਤੇ ਫਿਰ ਇਹਦੇ ਪਰਿਵਾਰ ਨੇ ਗੁਰੂ ਦੇ ਘਰ, ਸ੍ਰੀ ਗੁਰੂ ਰਾਮਦਾਸ ਦੇ ਘਰ ਨਤਮਸਤਕ ਹੋਣ ਵਾਸਤੇ ਭੇਜਿਆ ਵੀ ਜਾ ਜਾ ਕੇ ਉੱਥੇ ਅਰਦਾਸ ਬੇਨਤੀ ਕਰਕੇ ਆ, ਸਾਡੇ ਤੋਂ ਹੋਰ ਹੈ ਕੁਛ ਨਹੀਂ। ਜਦੋਂ ਸਾਡਾ ਕੋਈ ਨੁਕਸਾਨ ਹੋ ਜਾਂਦਾ ਫਿਰ ਅਸੀਂ ਗੁਰੂ ਜੀ ਅਗਾੜੀ ਅਰਦਾਸ ਕਰਦੇ ਨਤਮਸਤਕ ਹੁੰਦੇ ਹਾਂ ਵੀ ਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰੀਂ, ਸਾਡੇ ਪਰਿਵਾਰ ਦੀ ਰਾਖੀ ਤੂੰ ਹੀ ਹੁਣ ਕਰਨੀ ਆ। ਉਸ ਕਰਕੇ ਦਰਬਾਰ ਸਾਹਿਬ ਨਤਮਸਤਕ ਵਾਲੇ ਆਪਣੀ ਮਦਰ ਨੂੰ ਲੈ ਕੇ ਗਏ, ਪਹੁੰਚਿਆ ਹੋਇਆ ਉੱਥੇ। ਜਦ ਤੁਹਾਡਾ ਬੇਟਾ ਇੱਥੇ ਸਾਡੇ ਕੋਲ ਆ ਗਿਆ ਵਾ, ਇਹਦੇ ਹੱਥ ਵਿੱਚ ਹੱਥ ਕੜੀਆਂ, ਪੈਰਾਂ ਵਿੱਚ ਬੇੜੀਆਂ ਪਾਈਆਂ ਹੋਈਆਂ, ਜਿਵੇਂ ਇੱਕ ਬੜਾ ਵੱਡਾ ਮੁਲਜ਼ਮ ਘੇਰ ਕੇ ਲਿਆਂਦਾ ਹੁੰਦਾ। ਤੇ ਇਹ ਏਜੰਟ ਜਿਹੜੇ ਫਰਜ਼ੀ ਏਜੰਟ ਆ, ਇਹਨਾਂ ਕੋਲ ਲੈ ਕੇ ਭੋਲੇ ਭਾਲੇ ਕਸ- ਲੋਕਾਂ ਤੋਂ ਪੈਸਾ ਲੈ ਕੇ ਤੇ ਬਾਹਰ ਭੇਜਦੇ ਨੇ, ਤੇ ਇਹਨਾਂ ਨੂੰ ਵੀ ਚਾਹੀਦਾ ਵੀ ਇਹੋ ਜਿਹੀ ਠੱਗੀ ਦਾ ਨਾ ਸ਼ਿਕਾਰ ਬਣਾਇਆ ਕਰਨ। ਦੂਜੀ ਗੱਲ ਮੈਂ ਕਰਦਾ ਭਾਰਤ ਸਰਕਾਰ ਤੋਂ ਔਰ ਸੂਬੇ ਦੀ ਸਰਕਾਰਾਂ, ਜਿਸ ਤਰ੍ਹਾਂ Punjab ਸਰਕਾਰ ਹੀ ਆ, ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਨੇ ਬੜੇ ਬੜੇ ਵਾਅਦੇ ਕਰਦੇ ਵੀ ਤੁਹਾਡੇ ਬੱਚਿਆਂ ਨੂੰ ਅਸੀਂ ਨੌਕਰੀਆਂ ਦੇਵਾਂਗੇ, ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ, ਤੇ ਉਹ ਜਦੋਂ ਇਹ ਹਾਸਲ ਕਰ ਲੈਂਦੇ, ਵੋਟਾਂ ਸੱਤਾ ਵਿੱਚ ਆ ਜਾਂਦੇ ਨੇ ਤੇ ਬਿਲਕੁਲ ਜਿਹੜੇ ਵਾਅਦੇ ਉਹ ਸਾਰੇ ਖੋਖਲੇ ਨਿਕਲਦੇ ਨੇ। ਇਸ ਕਰਕੇ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਕਿ ਜਿਹੜੇ ਬੱਚੇ ਹੁਣ ਉੱਥੋਂ ਡਿਪੋਰਟ।